ਦੇਖੋ ਜੀ, ਬਹੁਤ ਵਧੀਆ ਜੀ। ਵੇਖੋ, ਲੋਕਾਂ ਦਾ ਫਤਵਾ ਆ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜੀ ਪਿਛਲੀ ਵਾਰ ਦੋ ਹਜ਼ਾਰ ਬਾਈ ਚ ਕਸਰ ਰਹਿ ਗਈ ਸੀਗੀ, ਉਹ ਐਤਕੀ ਪੂਰੀ ਕੀਤੀ ਆ। ਤੇ ਇੱਕ ਇਮਾਨਦਾਰ ਰੰਧਾਵਾ, ਜਿਹੜਾ ਕਿ ਕੇਜਰੀਵਾਲ ਸਾਹਿਬ ਕਹਿ ਕੇ ਵੀ ਇੱਕ ਬੰਨੇ ਇਮਾਨਦਾਰ ਰੰਧਾਵਾ ਤੇ ਇੱਕ ਬੰਨੇ ਬੇਈਮਾਨ ਰੰਧਾਵਾ ਵਾ, ਤੇ ਲੋਕਾਂ ਨੇ ਫਤਵਾ ਦਿੱਤਾ ਇਮਾਨਦਾਰ ਰੰਧਾਵੇ ਨੂੰ।
ਤੁਹਾਡੇ ਤੇ ਗੈਂਗਸਟਰਾਂ ਦਾ ਬੜਾ ਦੋਸ਼ ਲੱਗਦਾ ਰਿਹਾ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਗੈਂਗਸਟਰ ਦਾ ਦੋਸ਼ ਲਾਉਂਦੇ ਨੇ, ਦੋ ਹਜ਼ਾਰ ਅ, ਜਿਹੜੀ ਹੁਣ ਇਲੈਕਸ਼ਨ ਸਰਪੰਚੀ ਵੀ ਹੋਈ ਤੇ ਦੂਜੀ ਵੀ ਹੋਈ ਆ, ਕੋਈ ਇੱਕ ਐਫ ਆਈ ਆਰ ਕੱਢ ਕੇ ਤੇ ਦਿਖਾ ਦਿਓ। ਜੇ ਕੁਝ ਗਲਤ ਹੋ ਰਿਹਾ ਵਾ ਤੇ ਪੰਜਾਬ ਸਰਕਾਰ ਆ, ਪ੍ਰਸ਼ਾਸਨ ਆ, ਕੁਝ ਗਲਤ ਤਾਂ ਹੋਇਆ ਹੀ ਨਹੀਂ। ਸਿਰਫ ਤੇ ਸਿਰਫ ਆਪਾਂ ਇਹੋ ਕਹੀ ਜਾਣਾ ਗੁੰਡਾਵਾਦ ਜੇ ਉਹ। ਅਸਲ ਦੇ ਵਿੱਚ ਇਹਨਾਂ ਦੀ ਬਖਲਾਹਟ ਸੀ। ਇਹਨਾਂ ਨੂੰ ਕੋਈ ਹ- ਜਿਹੜਾ ਬੰਦਾ ਹੁਣ ਇਹਨਾਂ ਅੱਗੇ ਬੋਲਦਾ ਵਾ, ਜਿਹੜਾ ਬੰਦਾ ਇਹਨਾਂ ਨੂੰ ਜਵਾਬ ਦਿੰਦਾ ਵਾ, ਇਹਨਾਂ ਨੂੰ ਉਹ ਹੁਣ ਗੁੰਡਾ ਲੱਗਣ ਲੱਗ ਪੈਂਦਾ ਵਾ। ਇਹਦਾ ਇਹਦਾ ਮਤਲਬ ਕੀ? ਵੇਖੋ, ਇਹਦਾ ਤਾਂ- ਵੇਖੋ, ਕੋਈ ਵੀਡੀਓ ਜਨਤਕ ਨਹੀਂ ਸੀ। ਦੋ ਲੱਖ ਵੋਟਰ ਆ ਡੇਰਾ ਬਾਬਾ ਨਾਨਕ 'ਚ, ਇਹਦਾ ਮਤਲਬ ਕਿ ਦੋ ਲੱਖ ਦਾ ਦੋ ਲੱਖ ਹੀ ਗੁੰਡਾ ਹੋ ਗਿਆ ਵਾ। ਵੋਟਾਂ ਪਾ ਕੇ ਹੀ ਲੋ- ਬਿਲਕੁਲ ਬਿਲਕੁਲ ਜੀ, ਪਰਿਵਾਰਵਾਦ ਦਾ ਗੁੱਸਾ ਕੱਢਿਆ ਵਾ, ਮੈਂ ਦਾ ਕੀਤਾ ਵਾ।
ਬਿਲਕੁਲ
ਜਿਹੜੀ ਅੰਦਰ ਹੰਕਾਰ ਸੀਗਾ, ਮੈਂ ਸੀ, ਧੌਣ ਚ ਕਿੱਲਾ ਸੀ, ਲੋਕਾਂ ਨੇ ਪੱਟਤਾ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਜਿੰਦਾਬਾਦ।
ਹਾਂਜੀ, ਨਹੀਂ ਜੀ, ਕੋਈ ਡਰ ਦਾ ਮਾਹੌਲ ਨਹੀਂ ਜੀ, ਬੜੀ ਅਮਨ ਸ਼ਾਂ
ਸਾਰਾ ਜਿੰਨਾ ਜ਼ਮੀਨ ਇਲੈਕਸ਼ਨ ਲੜੀ ਇਹਨਾਂ ਨੇ, ਪੰਜਾਹ ਐਫ ਆਈ ਆਰ ਸਰਪੰਚਾਂ ਦੇ ਕਰਕੇ ਤੇ ਫਿਰ ਪੰਤਾਲੀ ਹਜ਼ਾਰ ਨਾਲ ਜਿੱਤੀ।
ਵੇਖੋ,
ਆਮ ਲੋਕਾਂ ਦੀ ਜਿੱਤ ਹੋਈ ਹੈ ਜੀ, ਆਮ ਆਮ ਲੋਕਾਂ ਦੀ ਜਿੱਤ, ਆਮ ਲੋਕਾਂ ਦੀ ਜਿੱਤ ਹੈ ਜੀ, ਆਮ ਲੋਕਾਂ ਦੀ ਜਿੱਤ,
ਹਾਂ।
ਸਰਕਾਰ ਦੀ ਨੀਤੀਆਂ ਦੀ ਜਿੱਤ ਹੈ ਜੀ।
ਇਹਨਾਂ ਨੇ ਇਹ- ਇਹਨਾਂ ਨੇ ਇਹਨਾਂ ਨੇ ਨਾ ਇਹਨਾਂ ਨੇ ਕਿਤੇ ਇਲੈਕਸ਼ਨ 'ਚ ਪਿੰਡੋਂ ਕੱਢਿਆ ਸੀਗਾ ਨਾ, ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਹਲਕੇ 'ਚੋਂ ਕੱਢ ਕੇ ਦਿਖਾਤਾ।
ਕੀ ਬਾਤ ਹੈ ਜੀ, ਆਮ
ਆਮ ਆਦਮੀ ਪਾਰਟੀ
ਸਾਡੇ ਨਾਲ ਮੌਜੂਦ ਨੇ ਮਨਜੋਤ ਜੀ ਨਾਲ ਗੱਲਬਾਤ ਅਸੀਂ ਕਰ ਲਾਂਗੇ।